ਪਰ ਕਾਫੀ ਲੋਕ ਬਾਅਦ 'ਚ ਵੀ ਆਉਂਦੇ ਰਹੇ ਸੀ। ਤਾਂ ਕਾਫੀ ਜਦੋਂ ਸਾਰੇ ਲੋਕ ਚਲੇ ਗਏ ਸੀ ਕੈਂਪਾਂ 'ਚੋਂ, ਉਸ ਤੋਂ ਬਾਅਦ ਅਸੀਂ ਆਏ ਸੀ, ਮਤਲਬ ਕਿ ਨਵੰਬਰ ਮਹੀਨੇ ਦੇ ਵਿੱਚ, ਸਾਲ ਉੱਨੀ ਸੌ ਸੰਤਾਲੀ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਦੀਵਾਲੀ ਸੀ।
ਹੂੰ ਹੂੰ
ਤਾਂ ਉਦੋਂ ਜਦੋਂ ਅਸੀਂ ਆਏ ਸੀ ਜਾਂ ਮੇਰੇ ਪੜਦਾਦਾ ਜੀ ਹੁਣੀ ਜਦੋਂ ਆਏ ਸੀ, ਤਾਂ ਉਦੋਂ ਫਿਰ ਉਹ ਜਦੋਂ ਰਸਤੇ ਦੇ ਵਿੱਚ ਆ ਰਹੇ ਸੀ ਤਾਂ ਉਹਨਾਂ ਦੀ ਵਾਈਫ ਦੀ ਡੈਥ ਹੋ ਗਈ ਸੀ। ਅਤੇ ਹਾਂਜੀ, ਟ੍ਰੇਨ ਦੇ ਵਿੱਚ ਹੀ, ਉਹ ਵੀ ਕਿਸੇ ਵਾਇਲੈਂਸ 'ਚ ਨਹੀਂ ਹੋਈ, ਉਹ ਤਾਂ ਇੱਕ ਏਲਮੈਂਟ ਦੀ ਵਜ੍ਹਾ ਕਰਕੇ।
ਬਾਈ ਇਹ ਟ੍ਰੇਨ ਦੀ ਗੱਲ ਹੈ ਜੀ? ਟ੍ਰੇਨ। ਹਾਂ ਹਾਂ
ਤਾਂ ਉਹ ਜਦੋਂ ਡੈਥ ਹੋਈ ਤਾਂ ਜਦੋਂ ਪਹਿਲੀ ਚੀਜ਼ ਜਦੋਂ ਨਹਿਰੂ ਨੇ ਫਸੀਲ 'ਤੇ ਖੜ੍ਹ ਕੇ ਕਿਹਾ ਸੀ ਵੀ "Tryst with destiny, India is
ਹੂੰ
ਹੈ ਨਾ awakening from the long sleep", ਤਾਂ ਉਹਨੇ ਇੱਕ ਹੋਪ ਦੀ ਗੱਲ ਕੀਤੀ ਸੀ।
ਹੂੰ
ਤਾਂ ਉਸ ਹੋਪ ਦੀ ਲੈਂਡ 'ਤੇ ਜਦੋਂ ਅਸੀਂ ਪਹਿਲੀ ਦਫੇ ਆਏ ਐਜ਼ ਅ ਫੈਮਿਲੀ, ਤੋਂ first thing we perform is cremation. ਤੋ ਹਾਂਜੀ, ਉਹ ਉਹਨਾਂ ਨੇ ਆਪਣੇ ਮਤਲਬ ਕਿ ਮੇਰੇ ਦਾਦਾ ਜੀ ਨੇ ਆਪਣੇ ਮਦਰ ਦਾ ਕ੍ਰੀਮੇਸ਼ਨ ਦੇਖਿਆ।
Of your grandmother.
ਤਾਂ ਜਦੋਂ ਅਸੀਂ ਇੱਕ ਨਵੀਂ ਸ਼ੁਰੂਆਤ ਕਰਨੀ ਹੈ, ਇੱਕ ਨਵੇਂ ਥਾਂ ਉੱਥੋਂ ਆਪਣੇ ਪਿੱਛੇ ਤੋਂ ਉੱਠ ਕੇ ਆਏ, ਤਾਂ ਜਦੋਂ ਇੱਕ ਨਵੀਂ ਸ਼ੁਰੂਆਤ ਤੁਸੀਂ ਕਿੱਥੇ ਕਰਨੀ ਹੈ, ਤੁਸੀਂ ਕ੍ਰੀਮੇਸ਼ਨ ਤੋਂ ਸ਼ੁਰੂ ਕਰਦੇ ਹੋ, ਤਾਂ ਫਿਰ ਇੱਕ ਬੜਾ ਅਲੱਗ ਕਿਸਮ ਦਾ ਸਫ਼ਰ।
ਹੂੰ।